ਡੱਬ 45 ਗਲ ਤੱਕ ਭਰਿਆ ਹਿੱਕਾਂ ਦਾ ਤੁਹਾਡੀ ਗੋਲੀਆਂ ਇਹਦੀਆਂ ਲੈ ਕੇ ਆ ਭੱਜ ਕੇ ਜਾ ਫਿਰ, ਮੰਗਾ ਲਾ ਕਿਸੇ ਤੋਂ,
ਉੱਪਰ ਪਈ ਆ। ਨਹੀਂ ਇਹ ਲੋਕਰ ਦੀ ਚਾਬੀ ਤਾਂ ਇਹਦੇ ਕੋਲ ਹੀ ਹੋਊਗੀ।
ਆ ਜਾ, ਉਰੀ ਆ ਜਾ, ਉਰੀ ਆ ਜਾਣਗੇ, ਉਰੀ ਉਰੀ ਆ ਜਾ, ਗੱਲ ਕਰ।
ਜਾ ਲੈ ਕੇ ਆ ਭੱਜ ਕੇ ਜਾ ਫਿਰ।
ਚੱਲ ਲਿਆ ਫਿਰ, ਨਾਲੇ ਗੈਰੀ ਨੂੰ, ਉਹਨੂੰ ਪੈਰੀ ਨੂੰ ਲਿਆ।
ਸਟੈਂ ਸਟੈਂ
ਨਾਲੇ ਪੈਰੀ ਨੂੰ ਲਿਆਈ।
ਕੱਢ ਲਈ ਆਪਾਂ ਤਾਂ ਫਿਰ ਸੁਰਿੰਦਰ ਵਾਲੀ ਆ।
ਹਾਂ, ਟਰੈਕਟਰ ਉੱਥੇ ਖੜਾ, ਟਰੈਕਟਰ ਤਾਂ ਅੱਗੇ ਹੀ ਖੜਾ।
ਜਾ ਆ ਚੱਲੀ ਚੱਕ ਲਿਆ ਉਹਦੇ।
ਆ ਗਿਆ ਬਾਈ, ਆ ਗਿਆ।
Gulab Sidhu ਬਾਈ ਦਾ ਟਰੈਕਟਰ ਆਇਆ ਜੀ।
ਸਾਡੀ ਕੁਆਲਿਟੀ ਇੱਧਰ ਆ।
ਅੱਛਾ।
ਹਾਂਜੀ ਹਾਂਜੀ, ਕਿਵੇਂ ਲੱਗੀ ਵੀਰੇ ਟਰਾਲੀ?
ਬਹੁਤ ਜ਼ਿਆਦਾ ਸੋਹਣੀ ਹੈ ਜੀ, ਬਹੁਤ ਜ਼ਿਆਦਾ।
ਤੇ ਮੈਂ ਇਹ 16 ਫੁੱਟ ਸਾਈਜ਼ 'ਚ ਆ, ਵੈਸੇ ਤੁਸੀਂ ਛੋਟੀ ਕਰਾਈ ਸੀ ਪਹਿਲਾਂ ਤਾਂ ਫਿਰ, ਪਹਿਲਾਂ ਆਰਡਰ ਛੋਟੀ ਦਾ ਹੋਇਆ।
ਹਾਂ ਜੀ, ਹਾਂ,
ਪੇਂਟ ਤੋਂ ਲੈ ਕੇ ਸਫਾਈ ਸਫੂਈ ਕਿਵੇਂ ਲੱਗੀ?
ਬਹੁਤ ਜ਼ਿਆਦਾ ਸੋਹਣਾ ਜਿਹੜਾ ਪੇਂਟ ਗੱਡੀਆਂ ਦੇ ਆਉਂਦਾ, ਮੈਨੂੰ ਇਹ ਪੇਂਟ ਬਹੁਤ ਜ਼ਿਆਦਾ ਸੋਹਣਾ ਲੱਗਿਆ।
ਹਾਂਜੀ
ਇਹ ਰਾਤ ਨੂੰ ਬਹੁਤ ਜ਼ਿਆਦਾ ਸ਼ਾਈਨ ਕਰਦਾ ਪੇਂਟ।
ਹਾਂਜੀ ਹਾਂ
ਬਾਕੀ ਸਫਾਈ ਬਹੁਤ ਆ ਯਾਰ, ਸਫਾਈ ਵਾਲੇ ਚਿੱਬ ਕੱਢਤੇ ਬਾਈ ਉਹਨਾਂ ਨੇ।
ਹਾਂਜੀ ਹਾਂ। ਆਜੋ ਵੀਰੇ, ਤੁਸੀਂ ਮਾਰੋ ਨਿਗਾਹ, ਐਲਪੀ ਜਿਹੜੀ ਵਿੱਚ ਅਪਡੇਟ ਕਰੀ ਹੋਈ ਹੈ ਨਾ ਟਰਾਲੀ।
ਓਕੇ ਜੀ, ਹਾਂ, ਅੱਛਾ ਜੀ, ਅੱਛਾ, ਠੀਕ ਹੈ ਜੀ,
ਆ ਇਹਦਾ ਬਿੱਡ ਤੋਂ ਜਿਹੜੀ ਆਪਾਂ ਨੇ ਬਾੜ ਘੁਮਾਈ ਦਾ ਸਭ ਤੋਂ ਪਹਿਲਾਂ ਪੂਰੀ ਟਰਾਲੀ 'ਚ ਤੁਸੀਂ ਦੇਖ ਲਓ, ਕਿਤੇ ਨਮ ਦਾ ਲਾਉਣ ਦੀ ਲੋੜ ਨਹੀਂ ਹੈ ਕਿਤੇ ਵੀ।
ਓਕੇ ਜੀ।
ਇਹ ਬਾੜ ਘੁਮਾਈ ਵੀ ਹੈ ਵੀ ਦਾਣਾ ਦੂਣਾ ਇੱਥੇ ਨੂੰ ਗਿਰੇ ਨਾ, ਆਮ ਕਰਕੇ ਕੀ ਐਂਗਲ ਹੁੰਦਾ ਇੱਥੇ ਨੂੰ, ਫਿਰ ਕਿਤੇ ਨਾ ਕਿਤੇ ਜਾਂ ਬੈੱਡ ਵੀ ਉੱਪਰ ਚੱਕਦੇ ਆ, ਬਾਈ ਚਾਂਸ ਖੋਲਣ ਕਸਣ ਲੱਗੇ ਮਾੜੇ ਮੋਟੇ, ਉਹਦੇ ਨਾਲ ਫਿਰ ਫਰਕ ਪੈ ਜਾਂਦਾ।
ਗਿਰਨ ਦਾਣਾ ਗਿਰਦਾ। ਹਾਂ,
ਵਿੱਚ ਸਫਾਈ ਆ, ਤੁਸੀਂ ਜੋੜ ਦੇਖ ਲਓ, ਜਿੱਥੇ ਨੂੰ ਸੋਚਾ ਲੱਭਦਾ ਜੋੜ ਹੈ ਨਾ।
ਜੋੜ ਆਈ ਨਹੀਂ।
ਤੇ ਮਿਗ ਵੈਲਡਿੰਗ ਤੇ ਆ ਵੀ ਪੂਰਾ ਸਿੰਗਲ ਲੀਡ ਦੇ ਵਿੱਚ ਆ ਸਾਰਾ, ਐ ਨਹੀਂ ਹੈ ਵੀ ਚੱਕ ਲਈ ਰਾੜ ਖਤਮ ਹੋ ਗਈ ਹੈ ਨਾ।
ਉਹ ਤੇ ਠੀਕ ਹੈ।
ਓਕੇ, ਧੁਰ ਤੋਂ ਧੁਰ ਤੱਕ ਹੀ ਹੈ
ਉੱਥੇ ਫਿਰ ਹਾਂ ਬੰਦੇ ਨੇ ਸਿਰੇ ਤੱਕ ਤੇ ਐਂਗਲ ਦੀ ਵੀ ਲੀਡ ਭਰਨੀ ਆ ਉਹ ਵੀ ਹਾਂ
ਮੈਨੂੰ ਜਦ ਇੱਕ ਵਾਰੀ ਹੋਲਡਰ ਧਰ ਲਿਆ, ਐ ਨਹੀਂ ਹੈਗਾ, ਬਸ ਉਹ ਮਕਾ ਕੇ ਹੀ ਬੰਦ ਹੋ
ਤਾਂ ਫਿਰ ਧੁਰ ਤੱਕ ਮਕਾ ਕੇ ਹੀ ਸਾਹ ਲੈਣਾ।
ਮੁਕਾ ਕੇ ਸਾਹ ਲੈਣਾ। ਤੇ ਲੌਕ ਸਿਸਟਮ ਬੜਾ ਸੋਹਣਾ ਕਰਿਆ ਇਹਦੇ ਡਾਲੇ 'ਚ ਵੀ
ਜਿਹੜਾ ਰਾੜ ਵਾਲਾ
ਆਹ ਬਹੁਤ ਜ਼ਿਆਦਾ ਸੋਹਣਾ।
ਹਾਂ, ਤੇ ਆਈ ਨਹੀਂ ਹੈ ਵੀ ਮਤਲਬ ਖੁੱਲ ਜੂਗਾ।
ਹਾਂ, ਇਹਦਾ ਗੋਦਰੇਜ ਦੀ ਅਲਮਾਰੀ ਨਹੀਂ ਆਉਂਦੀ ਜਿਹੜੀ ਸੋਨਾ ਧਰਨ ਵਾਲੀ।
ਤੇ ਇਹਨੇ ਮਤਲਬ ਏਦਾਂ ਲੌਕ ਹੋ ਜਾਣਾ, ਇਹਨੂੰ ਆਪਾਂ ਥੱਲੇ ਖਿੱਚਾਂਗੇ ਫਿਰ ਇਹਨੇ ਅਨਲੌਕ ਹੋਣਾ ਨਹੀਂ, ਇਹ ਜਿਵੇਂ ਮਰਜ਼ੀ ਕੋਈ ਝੁਕੀ ਜਾਵੇ ਇਹਨੇ।
ਓਕੇ ਜੀ,
ਕੁਛ ਵੀ ਕਰੀ ਜਾਵੇ, ਜਿਵੇਂ ਆਪਾਂ ਕਹਿੰਦੇ ਨੇ ਕੋਈ ਅਗਲਾ ਰਾਹ 'ਚ ਜਾਂਦਾ ਹੈ, ਹੱਥ ਮਾਰਦੇ
ਅੱਛਾ ਜੀ, ਠੀਕ ਹੈ ਜੀ। ਹਾਂ, ਉਵੇਂ ਨਹੀਂ ਹੁੰਦਾ, ਐ ਹੋ ਕੇ ਫੇਰ ਲੌਕ।
ਹੂੰ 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 ਨਾ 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 ਨਾ, ਫੇਰ ਫੇਰ ਇਹਨੇ ਲਾਉਣ ਲੱਗੇ ਆਪਣਾ ਇਦਾਂ ਆਪਾਂ ਨੇ।
ਓਕੇ, ਕਿਆ ਬਾਤ ਹੈ,
ਬਸ ਇਹਨੂੰ ਸੋਣ ਲਾਉਣ ਲੱਗੇ ਬਸ ਇਹ ਆਪ
ਨਵੀਂ ਗੱਲ ਹੈ ਬਹੁਤ।
ਹਾਂਜੀ ਹਾਂਜੀ ਹਾਂਜੀ। ਬਾਕੀ ਪੇਂਟ ਪੂੰਟ ਨੂੰ ਐਨ ਪੂਰਾ
ਪੇਂਟ ਦਾ ਬਹੁਤ ਜ਼ਿਆਦਾ ਓਕੇ। ਆ ਵੀ ਬਹੁਤ ਓਕੇ ਬਣਾ ਕੇ
ਇਹ HD ਦੇ ਵਿੱਚ
ਹਾਂ,
ਇਹ ਰਿਫਲੈਕਟ ਕਰਨਗੇ ਜੀ ਪੂਰੇ ਜਿਵੇਂ ਰਾਤ ਨੂੰ।
ਇਹ ਲੱਗਦਾ ਇਦਾਂ ਜਿਵੇਂ ਪੇਂਟ ਕੀਤਾ ਹੁੰਦਾ ਇਹ ਵੀ।
ਹਾਂਜੀ,
ਸਫਾਈ ਬਹੁਤ ਨਾਲ
ਇਹ HD
ਤੇ ਜਿੰਨੇ ਵੀ ਆਹ ਇਧਰ ਇਹਦੇ ਜੱਫੇ ਬਣੇ ਹੋਏ ਬੁਸ਼ ਵਗੈਰਾ ਸਭ, ਇਹਨਾਂ ਦੀ ਲਾਈਫ ਬੜੀ ਚੰਗੀ ਹੈ।
ਲੱਗਿਆ ਨਾ। ਓਕੇ ਜੀ, ਠੀਕ ਹੈ ਜੀ।
ਇਹ ਸੌਖੀਆਂ ਜਿਹੀਆਂ ਵਿੰਗੀਆਂ ਵੁੰਗੀਆਂ ਵੀ ਨਹੀਂ ਨਾ ਇਹਨਾਂ ਦੇ ਸਾਈਡ ਆਹ ਚੀਜ਼ਾਂ ਜੀ ਉੱਪਰ ਕੱਢ ਵੀ ਵਜਨ ਨੂੰ ਸਾਰੀ ਢਿੱਲ।
ਨਾ ਠੀਕ ਹੈ ਜੀ।
ਇਹਦਾ ਹਿੱਸਾ ਵੀਰੇ 22 24 ਦੀ ਆਪਾਂ ਨਵੀਂ ਪਾਇਆ ਹੋਇਆ, ਨਵੀਂ।
ਲਓ ਜੀ, Gulab Sidhu ਬਾਈ ਦੀ ਟਰਾਲੀ।
ਇਹ ਕੀ ਚੀਜ਼ ਆ?
ਰੰਗ ਵਧੀਆ ਕੀਤਾ ਜੀ, ਹਾਲੈਂਡ ਵਾਲਾ ਰੰਗ ਕੀਤਾ। ਇੱਦਾਂ ਹਾਲੈਂਡ ਦੇ ਸਿਤਾਰੇ ਆਉਂਦੇ ਸੀ ਨਾ ਵਿੱਚ।
ਹਾਂ ਹਾਂ, ਲੱਗਿਆ ਹੋਇਆ ਟੂਲ ਤਾਂ
ਲਓ ਜੀ, ਕਰੋ ਚੈੱਕ ਟਰਾਲੀ, ਰੰਗ ਪੂਰਾ ਘੈਂਟ ਕੀਤਾ। Justice for Sidhu Moosewala.
ਹੈਂ ਵੀਰੇ ਗੁਲਾਬ ਵੀਰੇ, ਆ ਜੌਂਟੀ ਦੇ ਉਹਨਾਂ ਵਾਸਤੇ ਫਰਿੱਜ ਹੈ।
ਇਹ LG ਦੀ ਫਰਿੱਜ ਵੀ ਲਾਈ ਆ।
ਹਾਂ, ਉਹ ਆਪਣਾ ਬੰਦਾ
ਆ LG ਦੀ ਫਰਿੱਜ।
ਨਾਲ ਆਹ ਆ ਗਿਆ, ਪਾਣੀ ਇੱਧਰ ਆ ਗਿਆ,
ਕਹਿ ਕੇ ਹਟਿਆ ਮੈਨੂੰ ਹੁਣੇ, ਬੰਦਾ ਕਹਿ ਕੇ ਹਟਿਆ ਹੁਣੇ, ਕਹਿੰਦਾ ਸਾਡਾ ਤਾਂ ਮੇਨ ਜਿਹੜੀ ਚੀਜ਼ ਆ ਉਹ ਆ।
ਇੰਨਾ ਕੁ ਪਾਰਟ ਸੀ ਆ। ਪਾਣੀ ਵਾਲੀ ਟੈਂਕੀ ਵੀ ਲੱਗੀ ਹੋਈ ਹੈ।
ਅੱਛਾ ਜੀ,
ਨਾਲ ਪਾਣੀ ਆ ਗਿਆ।
ਆ ਟੂਟੀ ਲਾ ਰੱਖੀ ਹੈ।
ਜਿਹੜਾ ਸਾਡਾ ਹਿੱਸਾ ਉਹਦਾ ਇੰਨਾ ਕੀ ਆ।
ਅੱਛਾ, ਪਾਣੀ ਆਪਾਂ ਇੱਥੋਂ ਪਾ ਸਕਦੇ ਹਾਂ ਉੱਪਰੋਂ।
ਫਿੱਲ ਕਰਨਾ ਆਹ ਆਪਾਂ ਖੋਲੋ ਟੂਟੀ ਤੋਂ। ਵਧੀਆ ਬਾਈ ਪੂਰਾ।
ਆਪਣਾ ਸਾਰਿਆਂ ਲਾਇਆ ਕੰਮ ਕਰ।
ਓਕੇ ਜੀ। ਅੱਛਾ, ਬਹੁਤ ਵੱਡੀ, ਠੀਕ ਹੈ। 5-7 ਲੀਟਰ ਪਾਣੀ ਪੈਂਦਾ ਹੋਣਾ ਬਾਈ।
ਨਾ ਵੱਧ ਆਉਂਦਾ ਜੀ, 20 ਲੀਟਰ
ਵੱਧ ਹੈ ਜੀ।
10 20।
ਵਾਂਗੂ ਆਉਂਦਾ, 20 ਲੀਟਰ ਵਾਂਗੂ ਆਉਂਦਾ।
ਅੱਛਾ
8 ਇੰਚ ਦਾ ਰਾਉਂਡ ਆ, 21 ਇੰਚ ਲੰਬਾ ਹੈ, 8 ਇੰਚ ਹੀ ਆਉਂਦਾ।
ਸਰ ਚੱਲ ਫਿਰ। ਤੇ ਡਬਲ ਦੇਖੀ ਆ ਗਈ। ਆਹ ਮਾੜੇ ਮਾੜੇ ਕੰਮ ਨੇ, ਜਿਵੇਂ ਆ ਦੇਖੋ ਫਿਟਿੰਗ ਲਾਇਆ ਆਪਾਂ ਨੇ।
ਇਹਦੇ ਵੀ ਆ ਪਿੰਨ ਦੇ ਵਿੱਚ ਨਹੀਂ ਮਗਰੋਂ ਅਗਲਾ ਕਹਿੰਦਾ ਯਾਰ ਪਿੰਨ ਕਿੱਥੋਂ ਨਿਕਲੂਗਾ, ਬਸ ਉਹਨੇ ਕੱਢਿਆ, ਇਹ ਲੌਕ ਹੋ ਗਈ, ਇਹ ਤੋਂ ਬਾਹਰ ਨਹੀਂ ਜਾਣਾ।
ਆ ਇੱਥੋਂ ਬਾਹਰ ਹੀ ਨਿਕਲੂਗੀ। ਅੱਛਾ,
ਠੀਕ ਹੈ ਜੀ।
ਬਸ ਇਹ ਪਿੰਨ ਨਹੀਂ, ਇਹਦਾ ਹੀ ਰਹਿੰਦਾ ਜੇ ਕਿਸੇ ਨੇ
ਜਿਹੜਾ ਕੁਝ ਮਾਰਿਆ
ਨਹੀਂ, ਪੈਨ ਖੋ ਗਿਆ।
ਟਰਾਲੀ ਦਿੱਤੀ ਹੈ ਬਸ।
ਹਾਂ ਵੀ ਵੀਰੇ ਯਾਰ ਮੂਹਰੇ ਵਾਲੀਆਂ ਪਿੰਨਾਂ ਪਤਾ ਨਹੀਂ ਕਿੱਥੇ ਗਈਆਂ।
ਅੱਛਾ, ਆਹ ਚੀਜ਼ਾਂ ਇਹ ਸਿੱਧੀਆਂ ਸੋਬਰ ਲਾਈਆਂ ਆਪਾਂ, ਜਿਹਦੀ ਲਾਈਫ ਚੰਗੀ ਰਹੇ।
ਠੀਕ ਹੈ ਜੀ।
ਹੋਰ ਆਪਾਂ ਗੇਅਰ ਲੀਵਰ ਨਹੀਂ ਲਾਏ ਫਾਲਤੂ,
ਉਹ ਕੋਈ ਗਰਾਰੀ ਆ ਡੰਡੇ ਪੜਾ ਪੜੂ ਕੇ ਉਹ ਕੱਚੇ ਕੁੱਚੇ ਆਉਂਦੇ ਨੇ,
ਹਾਂ, ਅੱਛਾ,
ਖਰਾਬ।
ਸਾਰੇ ਘਰ ਦਿੰਦੇ।
ਸਹੀ।
ਇਹਨਾਂ ਦੀ ਰਾਉਂਡ ਹੈ ਜਿਹੜੀ ਉੱਥੇ ਪਈ ਹੈ।
ਓਕੇ ਜੀ।
ਆਹ ਚੀਜ਼, ਆਹ ਜਿਹੜੀ ਚੌੜਾਈ ਹੈ, ਕੋਈ ਤੁਸੀਂ ਹਾਂ ਉਹਨਾਂ ਦੀ ਇੰਨੀ ਹੁੰਦੀ ਹੈ।
ਹਾਂ, ਇਹ ਦੂਜੀਆਂ ਟਰਾਲੀਆਂ ਤੇ ਘੱਟ ਹੁੰਦੀ ਆ। ਹਾਂ,
ਹਾਂਜੀ ਹਾਂਜੀ ਹਾਂਜੀ।
ਇਹ ਆਪਣੇ ਵਾਲੇ ਦੇ ਵਿੱਚ ਇਹਨੇ ਰੱਖਿਆ ਹੋਇਆ ਇਹਦੇ ਸਿਸਟਮ ਕਰਕੇ
ਇਹ ਹੈਵੀ ਬਹੁਤ
ਹੁੱਕ ਕਰਕੇ
ਵੀ ਐਨ ਮੈਂ ਕਹਿੰਦਾ ਕੋਈ ਸਾਰਾ ਸਿੱਧਾ ਇੱਕ ਚੀਜ਼
ਆ। ਇਹਦੇ 'ਚ ਵੀ ਕੋਈ ਜੋੜ ਨਹੀਂ ਹੈ ਨਾ, ਸਿੱਧੀ ਆ।
ਇਹ ਵੀ ਲੰਬੀ ਹੈ ਪਿੱਛੇ ਤੱਕ।
ਜੋੜ ਕਿਸੇ ਚੀਜ਼ ਨਹੀਂ। ਹਾਂ,
ਹੁੱਕ ਵੀ ਦੇਖੋ, 4 ਇੰਚੀ ਹੁੱਕ ਪਈ ਹੈ ਇਹਦੇ।
ਕਿਆ ਬਾਤ ਹੈ।
ਇੱਥੋਂ ਲੈ ਕੇ ਇੱਥੇ ਤੱਕ
ਜਿਵੇਂ ਮਰਜੀ
ਹਾਂ,
ਇਹਦੇ ਟਰੈਕਟਰ ਖੜਾ ਕਰੀ ਜਾਏ, ਕੁਛ ਮਰਜੀ, ਕੁਛ ਨਹੀਂ ਹਿੱਲਣੇ ਵਾਲਾ ਇਹਦਾ। ਹਾਂ, ਹੁੱਕ ਵੀ ਮੈਂ ਕਹਿੰਦਾ 40 30 40 ਕਿਲੋ ਦੇ 40 ਦੇ ਲਗਭਗ ਹੈ ਕੱਲੀ ਉਹ।
ਕਿਆ ਬਾਤ ਹੈ। ਬਹੁਤ ਜ਼ਿਆਦਾ ਹੈਵੀ।
ਮਾਰੇ ਟਰੈਕਟਰ ਓਕੇ
ਮੈਂ ਕਹਿੰਦਾ 35 35 ਗਿਆਰਾਂ ਤਾਂ ਪੈਣੀ ਨਹੀਂ ਇਹ।
ਨਾਲ ਇਹ ਚੀਜ਼ ਆਪਾਂ ਵੀਰੇ ਆਪਾਂ ਨਹੀਂ ਖੋਲ੍ਹ ਕੇ ਦਿਖਾਇਆ, ਇਹ ਲੋਹੇ ਨੂੰ ਗੁੰਨ ਕੇ ਸ਼ੇਪ ਦਿੱਤੀ ਹੋਈ ਹੈ।
ਹਾਂ।
ਇਹ ਨਹੀਂ ਹੈਗਾ ਵੀ ਇਹ ਐਂ ਬਣਾ ਕੇ ਮਸ਼ੀਨ ਤੇ ਚੜਾ ਕੇ ਤੇ ਖਰਾਬ ਕਰਿਆ।
ਅੱਛਾ ਜੀ, ਠੀਕ ਆ।
ਵੀ ਵੈਲਡਿੰਗ ਹੋਊਗੀ, ਕੁਝ ਹੋਊਗੀ।
ਇੱਕ ਤਰ੍ਹਾਂ ਜਿਵੇਂ ਆਪਾਂ ਸੁੱਕੇ ਆਟੇ 'ਚ ਪਾਣੀ ਪਾ ਕੇ ਗੁੰਨ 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 ਕੇ ਉਹ ਫਿਰ ਉਹ ਬਣ ਜਾਂਦਾ ਪੇੜਾ।
ਹਾਂ,
ਤਾਂ ਹੀ ਇੱਕ ਗੋਲ ਰਾਉਂਡ ਨੂੰ ਗੁੰਨ ਕੇ ਇਹਦੇ ਉੱਪਰ ਪ੍ਰੈਸਿੰਗ ਹੋ ਕੇ ਇਹ ਬਣੀ।
ਓਕੇ ਜੀ। ਅੱਛਾ, ਬਹੁਤ ਜ਼ਿਆਦਾ ਹੈਵੀ ਕੁੱਤਾ ਬਾਈ, ਬਹੁਤ ਜ਼ਿਆਦਾ।
ਟੁੱਟਣ ਦਾ ਨੋ। ਬਿਲਕੁਲ।
ਹਾਂ, ਕੇਕ ਦਾ ਕੱਟ ਧੁੱਪ ਬਹੁਤ ਹੈ ਇੱਧਰ।
ਆਓ ਵੀਰੇ, ਆਪਾਂ ਉਹ ਲਾਈਏ।
ਅੱਛਾ, ਕੱਟ ਲੈਣਾ, ਉਰੀ ਕੱਟ ਦੇਣਾ।
ਰਾਵੀ ਨੋ।
ਕੱਟ ਦੋ, ਕੱਟ ਦੋ, ਕੱਟ ਦੋ, ਚੱਕ ਦੋ ਫੱਟੇ, ਚੱਕ ਦੋ ਫੱਟੇ।
ਚੱਲ ਚੱਲ ਪੁੱਤ, ਕੋਈ ਸੰਗਤ ਨਹੀਂ ਹੁੰਦੀ।
ਆ ਲਓ, ਇਹ ਆ ਲਓ ਜੀ, ਉਹ ਚਾਚੂ ਚਾਚੂ ਚਾਚੂ।
ਚੱਲ ਪੁੱਤ, ਖੜ ਜਾ, ਖੜ ਜਾ, ਕੱਟ ਦਿਓ ਪੁੱਤ। ਆਪਾਂ ਵਧਾਈਆਂ ਦੇ ਦਈਏ, 50 ਟਰਾਲੀਆਂ ਹੋ ਗਈਆਂ ਸੈਂਡੀ ਉਹਨਾਂ ਦੀਆਂ। ਚੱਲ ਪੁੱਤ, ਕੱਟੀਏ ਕੇਕ। ਚਲੋ ਜੀ, ਫੜ ਲਾ, ਫੜ ਲਾ।
ਚਲੋ, 1 2 3 ਗੋ।
ਓ ਹੈਪੀ ਬਰਥਡੇ, ਹੈਪੀ ਬਰਥਡੇ।
ਲੈ ਹੁਣ ਤੇਰੀ ਟਰਨ
ਮੁਬਾਰਕਾਂ ਕਹਿ ਪਾਪਾ ਜੀ, ਮੁਬਾਰਕਾਂ, 50 ਟਰਾਲੀਆਂ ਬਣਾਤੀਆਂ ਆਪਾਂ।
50 ਟਰਾਲੀਆਂ ਦਾ ਹੋ ਗਿਆ ਜੀ, 50ਵੀਂ ਟਰਾਲੀ ਜਿੱਦਣ
ਹਾਂ, ਲੈ ਫਿਰ ਪਾਪਾ ਉਹਨਾਂ ਨੂੰ ਖਵਾਈ ਆਪਾਂ। ਲੈ ਬਾਈ, ਲੈ ਫੜਾ ਦੇ।
ਆ, ਇਹਦੀ ਟਰਨ ਰਹਿ ਗਈ ਜੀ, ਆਹ ਰੱਖੋ।
ਅੱਛਾ, ਚੱਕ ਦੇ ਫਟੇ।
ਆ ਇੱਕ ਟਰਨ ਫੇਰ ਇਹਦੀ ਟਰਨ ਆ ਗਈ। ਇਹ ਆ ਦੇਖੋ।
ਲੈ ਬਾਈ, ਬਹੁਤ ਬਹੁਤ ਮੁਬਾਰਕਾਂ ਹੈਪੀ ਬਾਈ, ਸੈਂਡੀ ਬਾਈ, 50 ਟਰਾਲੀਆਂ ਬਣਾਤੀਆਂ ਸਾਡੇ ਭਰਾਵਾਂ ਨੇ, ਬਹੁਤ thank you.
ਲਓ ਜੀ, ਇਹਦੇ ਨਾਲ ਵੀ ਲਓ ਨਾਲ। Thank you ਬਾਈ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਸਿਰਫ 4 ਮਹੀਨਿਆਂ ਦੇ ਵਿੱਚ,
ਆਹ ਬੰਦੇ ਸਾਰੇ ਧੁੱਪ 'ਚ ਹੀ ਆ ਰਹੇ ਨੇ 4 ਮਹੀਨੇ 'ਚ।
4 ਮਹੀਨਿਆਂ ਦੇ ਵਿੱਚ
ਹਾਂ, ਬਹੁਤ ਮੁਬਾਰਕਾਂ ਬਾਈ, ਇਹ ਭਰਾ ਨੇ ਸਾਡੇ ਤੇ ਬਹੁਤ ਮੁਬਾਰਕਾਂ। ਮਿਹਨਤੀ ਬੰਦੇ ਨੇ, ਮਿਹਨਤ ਕੀਤੀ ਆ ਤੇ ਗਰੀਬੀ ਚੋਂ ਉੱਠੇ ਨੇ ਚੋਬਰ, ਤੇ ਹੁਣ ਧੱਕ ਆ ਪੂਰੀ ਮੁੰਡੇ ਗਰੁੱਪ ਦੀ ਚਾਰੇ ਪਾਸੇ। Thank you ਬਾਈ। ਖੜ ਜਾਓ, ਹੁਣ ਮੈਂ ਵੀ ਕਰਾ ਦਾਂ ਮੂੰਹ ਮਿੱਠਾ ਤੁਹਾਡਾ।
ਉਹ ਬਾ ਪੈਰੀ ਚੱਕੀ।
ਲਓ ਜੀ,
ਆ ਜਾ ਚਾਚਾ ਜੀ।
ਚਾਚਾ ਜੀ।
ਲਓ ਜੀ, ਪਹਿਲਾਂ ਆਜੋ ਚਾਚਾ ਜੀ।
ਲਓ ਚਾਚਾ ਜੀ।
ਲਓ ਜੀ ਚਾਚਾ ਜੀ, ਲੈ ਵੀਰੇ।
ਜਿਹੜੀ ਟੈਕਨੀਕਲੀ ਮੀਨਾਕਾਰੀ ਹੈ ਜੀ, ਇਹ ਪ੍ਰਧਾਨ ਜੀ, ਜਿਹੜੀ ਟੈਕਨੀਕਲੀ ਵੈਲਡਿੰਗ ਵਾਈਜ਼,
ਲਓ ਜੀ, ਹਲੋ ਸਾਹਿਬ। ਹਾਂਜੀ, ਓਕੇ ਜੀ,
ਇੱਧਰ ਬਿੱਟੂ ਵੀਰੇ
ਕਟਿੰਗ ਵਾਈਜ਼ ਪੱਤੀਆਂ ਦਾ ਕੁਝ ਵੀ ਆ, ਉਹ ਸਾਰਾ ਚਾਚੇ ਦਾ ਟੇਕ ਓਵਰ
ਠੀਕ ਹੈ। ਅੱਛਾ ਜੀ, ਕਿਆ ਬਾਤ ਹੈ ਚਾਚਾ ਜੀ।
ਟੋਟਲੀ ਟੋਟਲੀ।
ਚਾਚਾ ਜੀ ਫੈਨ ਹੋ ਗਏ, ਟਰਾਲੀਆਂ ਬਣੀਆਂ ਬਹੁਤ ਦੇਖੀਆਂ।
ਅੱਜ ਜਿਵੇਂ ਆ ਛੋਟੇ ਛੋਟੇ ਡਰਾਇੰਗਾਂ ਚਾਚੇ ਨੇ ਬੜਾ ਨਾ।
ਇਹ ਸਾਰਾ ਇਹਨਾਂ ਦੇ ਆਪਣੀਆਂ ਡਰਾਇੰਗਸ ਨੇ ਸਾਰੀਆਂ।
ਹਾਂ, ਉਹ ਪਿੰਨਲ ਦੇ ਲੋ, ਛੋਟੀ ਛੋਟੀਆਂ ਜੋ ਵੀ
ਬਹੁਤ ਜ਼ਿਆਦਾ ਸੋਹਣਾ ਕੰਮ, ਬਹੁਤ ਜ਼ਿਆਦਾ।
ਹਲੋ ਵੀਰੇ,
ਇਹੀ ਲੱਗਿਆ ਜੀ ਸਾਰਾ।
ਤੇ ਜਣੀ ਚਾਚਾ ਜੀ ਇਹ ਵੀ ਜਗਤ ਚਾਚਾ ਨੇ, ਜਿਵੇਂ ਹੁੰਦੇ ਨੇ ਆਪਣੇ ਵੀ ਆਹ ਚਾਚੇ ਦੇ ਚਲਾਇਆ ਗਏ, ਉਹ ਹੁਣ ਉਰੇ ਲੇਬਰ।